ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ JS ਪੰਚ ਕਾਲੇ ਕੇ। ਅੱਜ ਆਪਾਂ ਪਹੁੰਚੇ ਜੀ ਧਨੌਲੇ ਦੀ ਸਤਾਈ ਦੀ ਮੰਡੀ ਤੇ। ਸਤਾਈ ਦੀ ਮੰਡੀ ਆ ਧਨੌਲੇ ਦੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਵੀਡੀਓ ਦੇ ਵਿੱਚ ਹਨਾ, ਤੇ ਬਣੇ ਰਿਹਾ ਕਰੋ, ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਮੇਰਾ ਭਰਾ। ਜਿਹੜੇ ਵੀਰਾਂ ਨੇ ਹਾਲ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਤੇ ਅੱਜ ਆਪਾਂ ਦਿਖਾਉਂਦੇ ਆ ਸਤਾਈ ਦੀ ਮੰਡੀ ਤੇ ਕਿਸ ਤਰ੍ਹਾਂ ਦੇ ਪਸ਼ੂ ਆਏ ਨੇ, ਮੱਝਾਂ, ਗਾਵਾਂ, ਝੋਟੀਆਂ ਹਨਾ, ਕਿਹੜੀਆਂ ਕਿਹੜੀਆਂ ਨਸਲ ਦੀਆਂ ਮੱਝਾਂ ਗਾਵਾਂ ਆਈਆਂ ਨੇ, ਉਹ ਸਾਰਾ ਤੁਹਾਨੂੰ ਮੰਡੀ ਦੇ ਵਿੱਚ ਦਿਖਾਵਾਂਗੇ, ਚੈੱਕ ਕਰਾਵਾਂਗੇ। ਸੋ ਬਣੇ ਰਹੋ ਜੀ ਵੀਡੀਓ ਦੇ ਨਾਲ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਦੇਖਦੇ ਹਾਂ ਹੁਣ ਸਤਾਈ ਦੀ ਮੰਡੀ ਤੇ ਧਨੌਲੇ ਕਿਸ ਤਰ੍ਹਾਂ ਦੀ ਰਹਿੰਦੀ ਹੈ ਸਤਾਈ ਦੀ ਮੰਡੀ। ਲਓ ਵੀ ਦੋਸਤੋ, ਆਪਾਂ ਐਂਟਰ ਹੋ ਚੁੱਕੇ ਹਾਂ ਜੀ ਧਨੌਲੇ ਦੀ ਸਤਾਈ ਦੀ ਮੰਡੀ ਤੇ ਹਨਾ। ਦੇਖ ਸਕਦੇ ਹੋ ਤੁਸੀਂ, ਆਪਾਂ ਦਿਖਾਉਂਦੇ ਹਾਂ ਚੰਗੇ ਚੰਗੇ ਪਸ਼ੂ। ਇਸ ਤੋਂ ਬਾਅਦ ਦੇ ਵਿੱਚ ਜਿੱਥੇ ਕਿਤੇ ਕੋਈ ਰੇਟ ਮੁੱਲ ਹੁੰਦਾ ਹੋਇਆ ਹਨਾ, ਉਹ ਵੀ ਕਰਾਵਾਂਗੇ ਚੈੱਕ ਤੁਹਾਨੂੰ। ਧਨੌਲਾ ਸਤਾਈ ਦੀ ਮੰਡੀ, ਜਿਹੜੇ ਮੇਰੇ ਵੀਰ ਮੱਝਾਂ ਗਾਵਾਂ ਖਰੀਦਦੇ ਨੇ, ਵਪਾਰੀ, ਕਿਸਾਨ ਵੀਰ, ਤੇ ਸਾਰੇ ਹੀ ਵੀਰ ਬਣੇ ਰਿਹਾ ਕਰੋ ਵੀਡੀਓ ਦੇ ਵਿੱਚ। ਲਓ ਜੀ, ਇੱਕ ਆਹ ਗਾਂ ਤੁਹਾਨੂੰ ਕਰਾਉਂਦੇ ਆ ਚੈੱਕ ਹਨਾ, ਧਨੌਲੇ ਸਤਾਈ ਦੀ ਮੰਡੀ ਤੇ। ਥਣ ਲੇਵਾ ਤੁਸੀਂ ਦੇਖ ਸਕਦੇ ਹੋ ਹਨਾ, ਆਹ ਇਹਦਾ ਬੱਚਾ ਨਾਲ, ਤੇ ਸੋਹਣੀ ਸੁਨੱਖੀ ਵਧੀਆ ਡੱਬ ਕੜੱਬੀ ਗਾਂ ਗਈ। ਤੋਰਾ ਤੂਰਾ ਤੁਸੀਂ ਦੇਖ ਹੀ ਲੈਤਾ ਹਨਾ, ਤੇ ਲੇਵਾ ਦੇਖੋ ਗਾਂ ਦਾ ਹਨਾ, ਪੂਰੀ ਘੈਂਟ ਗੱਲਬਾਤ ਆ। ਚਾਰ ਸਪੇਰੋ ਤੁਹਾਨੂੰ ਕਰਾਉਂਦੇ ਆ ਚੈੱਕ ਗਾਂ ਨੂੰ ਹਨਾ, ਤੇ ਵਧੀਆ ਸੋਹਣੀ ਗਾਂ ਗਈ। ਥਣ ਥਣ ਤੁਸੀਂ ਦੇਖ ਸਕਦੇ ਹੋ। ਬਾਈ ਨਾਲ ਕਰਦੇ ਆ ਗੱਲਬਾਤ ਦੁੱਧ ਬਾਤ ਦੀ ਹਨਾ, ਕਿੰਨੀ ਆ ਬਾਈ ਦੁੱਧ, ਕਿੰਨਾ ਕਹਿੰਦੇ ਤੇਰੇ?
ਦੁੱਧ ਪੱਚੀ ਲੀਟਰ ਹੈ ਜੀ।
ਪੱਕ ਜੀ ਹੈਗਾ ਪੱਕਾ?
ਪੱਕੀ ਘਰੋਂ ਚਵਾ ਦੂੰ, ਪੱਖੋ ਕਲਾਂ ਮੇਰਾ ਪਿੰਡ ਹੈ।
ਅੱਛਾ, ਨੰਬਰ
ਨੰਬਰ ਅਠਾਸੀ ਚਾਰ ਛਿਹੱਤਰ ਤਿਰਾਨਵੇਂ ਜ਼ੀਰੋ ਗਿਆਰਾਂ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਬਾਈ ਤੇਈ ਚੌਵੀ ਦਿਨ ਹੋ ਗਏ।
ਤੇਈ ਚੌਵੀ ਦਿਨ ਹੋ ਗਏ।
ਹਾਂ, ਐਵੇਂ ਝੂਠ ਮਾਰੀ ਜਾਈਏ ਤੈਨੂੰ ਵੀ ਆਏ ਆ।
ਉਹ ਠੰਡੇ ਸਿਲੇ ਦੀ ਗਾਂ ਇਹ ਤਾਂ ਨਹੀਂ?
ਜਮਾ ਬਾਈ ਠੰਡੀ ਸੀਲ, ਜਿਵੇਂ ਮਰਜ਼ੀ ਰੱਸਾ ਛੱਡ ਕੇ ਲੈ।
ਠੀਕ ਹੈ ਠੀਕ ਹੈ ਠੀਕ ਹੈ। ਲੈ ਵੀ ਗਾਂ ਕਹਿੰਦੇ ਬਾਈ ਕਹਿੰਦਾ ਜਿਵੇਂ ਮਰਜ਼ੀ ਹਨਾ, ਕੋਈ ਬੰਨਣ ਦੀ ਲੋੜ ਨਹੀਂ। ਆਹ ਦੇਖ ਸਕਦੇ ਹੋ ਤੁਸੀਂ ਵਧੀਆ। ਕੀ ਡਿਮਾਂਡ ਕਰਤੀ ਬਾਈ ਫਿਰ ਇਹਦੀ?
ਇਹਦਾ ਅੱਸੀ ਹਜ਼ਾਰ ਰੁਪਏ ਬਾਈ।
ਅੱਸੀ ਹਜ਼ਾਰ ਰੁਪਇਆ, ਅੱਸੀ ਹਜ਼ਾਰ ਰੁਪਇਆ ਡਿਮਾਂਡ ਕੀਤੀ ਵੀ ਆ ਬਾਈ ਨੇ।
ਹਾਂ,
ਜੇਕਰ ਹਨਾ ਕੋਈ ਵੀ ਚਾਹਵਾਨ ਹੁੰਦਾ ਤਾਂ ਕੰਟੈਕਟ ਜ਼ਰੂਰ ਕਰ ਲਿਓ ਬਾਈ ਦੇ ਨਾਲ। ਲਓ ਜੀ, ਧਨੌਲਾ ਮੰਡੀ ਦੇ ਵਿੱਚ ਆ ਖੜੀ ਆ ਝੋਟੀ ਹੈ ਨਾ ਇੱਕ। ਸਿੰਘ ਸੁੰਗ ਤੁਸੀਂ ਮੂੰਹ ਮੱਥਾ ਚੈੱਕ ਕਰ ਸਕਦੇ ਹੋ ਹਨਾ, ਪੂਰੀ ਸੋਹਣੀ ਸੁਨੱਖੀ ਵਧੀਆ, ਘੁੰਗਰੂ ਘੰਗਰੂ ਪਾਏ ਹੋਏ ਨੇ ਪੈਰਾਂ ਦੇ ਵਿੱਚ ਹਨਾ।
ਚੱਡਾ ਚੁੱਡਾ ਵੀ ਦਿਖਾ ਦੇ ਬਾਈ।
ਤੇ ਚਾਰ ਸਪੇਰੋ ਤੁਹਾਨੂੰ ਕਰਾਉਂਦੇ ਆ ਚੈੱਕ ਹਨਾ, ਤੇ ਚੱਡਾ ਚੁੱਡਾ ਤੁਸੀਂ ਦੇਖ ਸਕਦੇ ਹੋ ਹਨਾ, ਥਣ ਥੁਣ ਚੈੱਕ ਕਰ ਸਕਦੇ ਹੋ, ਵਿੱਥੀ ਦੇ ਥਣ ਨੇ, ਵਧੀਆ ਝੋਟੀ ਹੈਗੀ। ਤੇ ਬਾਕੀ ਆਪਾਂ ਬਾਈ ਨੂੰ ਵੀ ਪੁੱਛਦੇ ਆ ਹਨਾ। ਤੇ ਵੀ ਕਿਹੜਾ ਪਿੰਡ ਆ ਬਾਈ ਜਾਂਦਾ?
ਪਿੰਡ ਬਾਲਿਆਂ ਵਾਲੀ ਬਾਈ।
ਬਾਲਿਆਂ ਵਾਲੀ।
ਹਾਂ ਬਾਈ।
ਤੇ ਸੂਣ ਵਾਲੀ ਆ,
ਹਾਂ ਬਾਈ, ਸੁਣ ਕੱਢ ਦਿਆ ਸੱਤ ਦਿਨ ਬਾਈ।
ਸੱਤ ਅੱਠ ਦਿਨ।
ਹਾਂ ਬਾਈ।
ਠੀਕ ਆ। ਦੁੱਧ ਦੱਧ ਪਹਿਲਾਂ ਦੁੱਧ ਦੱਧ ਦੀ ਗੱਲ ਕਰੀਏ ਆਪਾਂ, ਹੈਗਾ ਪੱਕਾ?
ਹੈ ਜੀ। ਦੁੱਧ ਪਾਇਆ ਸਤਾਰਾਂ ਅਠਾਰਾਂ ਕਿਲੋ ਮੈਨੇ ਜੀ। ਹਾਂ ਪੱਕਾ ਵੀ, ਤਾਂ ਹੀ ਕਿਹਾ ਯਾਰ।
ਕੀ ਡਿਮਾਂਡ ਰੱਖਦੀ ਫਿਰ?
ਹੈ ਜੀ।
ਡਿਮਾਂਡ ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ ਡਿਮਾਂਡ ਆ ਜੀ, ਬਾਕੀ ਮੌਕੇ ਤੇ ਹੋ ਜੂ ਮਾਨਤਾ ਨਾ।
ਇਹਦੇ ਇੱਕ ਪਚਵੰਜਾ ਜੀ। ਹਾਂਜੀ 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 ਹਾਂਜੀ। ਹਾਂ ਹਾਂ, ਸਾਰੀ ਚੈੱਕ ਕਰਾ ਦੇ ਬਾਈ ਮੈਂ।
ਤੇ ਚੈੱਕ ਕਰ ਸਕਦੇ ਹੋ ਤੁਸੀਂ ਮੱਝ ਨੂੰ, ਤੇ ਬਲੈਕ ਕਲਰ ਦੀ ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਕੀ ਬਾਈ ਜਦੋਂ ਤੁਸੀਂ ਖਰੀਦਦੇ ਹੋ ਨਾ, ਉਦੋਂ ਵੀ ਤੁਸੀਂ ਆਪਦਾ ਪੂਰਾ ਚੈੱਕ ਕਰਕੇ ਘਰੇ ਤਾਂ ਦੇਖ ਸਕਦੇ ਹੋ। ਇਹ ਆ ਧਨੌਲੇ ਦੀ ਸਤਾਈ ਦੀ ਮੰਡੀ ਬਾਈ।
ਇੱਕ ਪਚਵੰਜਾ ਜੀ।
ਲਓ ਜੀ, ਇੱਕ ਆਹ ਤੁਹਾਨੂੰ ਝੋਟਾ ਦਿਖਾਉਂਦੇ ਹਨਾ, ਸਤਾਈ ਦੀ ਮੰਡੀ ਤੇ ਝੋਟਾ ਖੜਾ ਬਲੈਕ ਕਲਰ ਦਾ। ਕਈ ਮੇਰੇ ਵੀਰ ਡਿਮਾਂਡ ਕਰਦੇ ਹੁੰਦੇ ਨੇ ਹਨਾ ਵੀ ਕੱਟੇ ਕੁੱਟੇ ਝੋਟੇ ਜਾਟੇ ਵੀ ਨਾਲ ਦਿਖਾਇਆ ਕਰ, ਤੇ ਇਹਨੂੰ ਤੁਸੀਂ ਦੇਖ ਸਕਦੇ ਹੋ। ਇੱਕ ਆਹ ਖੜਾ ਜੀ ਭੂਰੇ ਰੰਗ ਦਾ ਕੱਟਾ ਧਨੌਲੇ ਸਤਾਈ ਦੀ ਮੰਡੀ ਤੇ ਹਨਾ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਸੁਨੱਖਾ ਹਨਾ ਭੂਰੇ ਰੰਗ ਦਾ ਕੱਟਾ, ਤੇ ਦੇਖ ਸਕਦੇ ਹੋ ਤੁਸੀਂ।
ਦੱਸੀਏ ਕਿਹੜਾ ਸਿਮਨ ਦਾ?
ਤੇ ਡਿਮਾਂਡ ਰੱਖੀ ਕੀ ਆਪਣਾ ਹੀ ਕੀ ਡਿਮਾਂਡ ਰੱਖੀ ਬਾਈ ਦੀ?
ਆਏ ਨਹੀਂ। ਇਹਦਾ ਡਿਮਾਂਡ ਰੱਖਿਆ ਅੱਸੀ ਹਜ਼ਾਰ ਰੁਪਿਆ।
ਅੱਸੀ ਹਜ਼ਾਰ ਰੁਪਿਆ।
ਹਾਂ, ਲੌਂਗ ਵਾਲਾ।
ਅੱਛਾ, ਕਿਹੜਾ ਪਿੰਡ ਆ ਬਾਈਆਂ ਦਾ? ਲੌਂਗੋਵਾਲ ਬਾਈਆਂ ਦਾ ਪਿੰਡ ਹੈ। ਅੱਸੀ ਹਜ਼ਾਰ ਰੁਪਇਆ ਡਿਮਾਂਡ ਹੈ। ਜਿਹੜੇ ਮੇਰੇ ਵੀਰ ਕਹਿੰਦੇ ਹੁੰਦੇ ਨੇ ਨਾ ਵੀ ਵੀ ਕੱਟੇ ਝੋਟੇ ਵੀ ਦਿਖਾਇਆ ਕਰੋ, ਤੇ ਦੇਖ ਸਕਦੇ ਹੋ।
ਮੁਲਾਕਾਤ ਕਰ
ਉਮਰ ਦੀ ਗੱਲ ਕਰੀਏ ਬਾਈ ਇਹਦੀ?
ਉਮਰ ਜੀ ਡੇਢ ਸਾਲ ਦਾ।
ਡੇਢ ਸਾਲ ਦਾ।
ਹਾਂਜੀ।
ਬਾਈ ਤੇਰਾ ਨੰਬਰ ਨੰਬਰ ਪਚਾਨਵੇਂ ਨੌ ਸੌ ਤੇਈ ਉਨੱਤੀ ਨੌ ਸੌ ਪੰਜ।
ਪਚਾਨਵੇਂ ਨੌ ਸੌ ਤੇਈ ਉਨੱਤੀ ਨੌ ਸੌ ਪੰਜ।
ਕਿਹੜਾ ਪਿੰਡ ਦੱਸਿਆ ਸੀ?
ਹਾਂਜੀ, ਲੌਂਗ ਵਾਲਾ।
ਲੌਂਗੋਵਾਲ। ਆਹ ਦੇਖ ਸਕਦੇ ਹੋ ਜੀ ਧਨੌਲਾ ਮੰਡੀ ਦੇ ਵਿੱਚ ਹਨਾ ਇਸ ਤਰ੍ਹਾਂ ਦੇ ਪਸ਼ੂ ਬਹੁਤ ਸੋਹਣੇ ਸੁਨੱਖੇ ਵਧੀਆ। ਬਾਕੀ ਤੁਹਾਨੂੰ ਪਤਾ ਹੀ ਆ ਹਨਾ ਸਤਾਈ ਦੀ ਤਰੀਕ ਤੇ ਜਿਹੜੇ ਪਸ਼ੂ ਹੁੰਦੇ ਨੇ। ਆਹ ਦੇ ਆਹ ਮੱਝ ਦੇਖੋ ਤੁਸੀਂ, ਥਣ ਲੇਵਾ ਚੈੱਕ ਕਰ ਸਕਦੇ ਹੋ ਨਾ, ਥਣ ਵਧੀਆ ਬਿੱਥੀ ਦੇ ਥਣ ਨੇ ਪੂਰੇ ਸੋਹਣੇ ਹਨਾ। ਤੇ ਚਾਰ ਸਪੇਰਾ ਤੁਸੀਂ ਮੱਝ ਦਾ ਚੈੱਕ ਕਰ ਸਕਦੇ ਹੋ, ਮੂੰਹ ਮੱਥਾ ਤੇ ਨਾਲ। ਤੇ ਆਹ ਹੈਗਾ ਇਹਦਾ, ਆਹ ਇਹਦਾ ਬੱਚਾ ਤੇ ਕੱਟੀ ਜਿਹਦੀ ਡਿਮਾਂਡ ਅੱਸੀ ਹਜ਼ਾਰ ਰੁਪਇਆ ਰੱਖੀ ਵੀ ਆ, ਤੇ ਚੌਦਾਂ ਲੀਟਰ ਦੁੱਧ, ਵਧੀਆ ਗੱਲਬਾਤ ਹੈ, ਸੋਹਣੀ ਸੁਨੱਖੀ ਮੱਝ ਆ ਸਤਾਈ ਦੀ ਮੰਡੀ ਤੇ। ਆਹ ਵੀ ਚੈੱਕ ਕਰ ਸਕਦੇ ਹੋ ਤੁਸੀਂ ਧਨੌਲੇ ਦੀ ਮੰਡੀ ਤੇ ਹਨਾ, ਬਲੈਕ ਕਲਰ ਦੀਆਂ ਚਮਕਦੀਆਂ ਮੱਝਾਂ, ਇਸ ਤਰ੍ਹਾਂ ਦੇ ਪਸ਼ੂ ਸਤਾਈ ਦੀ ਮੰਡੀ ਤੇ। ਤੇ ਮੂੰਹ ਮੱਥਾ ਥਣ ਥੁਣ ਤੁਸੀਂ ਚੈੱਕ ਕਰ ਸਕਦੇ ਹੋ ਮੱਝ ਦੇ ਹਨਾ, ਨੀਲੀ ਰਾਵੀ ਦੀ ਮੱਝ ਹੈ ਨਾ, ਦੇਖ ਸਕਦੇ ਹੋ ਤੋਰਾ ਦੂਰਾ ਮੱਝ ਦਾ। ਨੀਲੀ ਰਾਵੀ ਦੀ ਗੱਲ ਕਰੀਏ ਹਨਾ, ਇਸ ਤਰ੍ਹਾਂ ਦੀ ਨੀਲੀ ਰਾਵੀ ਧਨੌਲਾ ਮੰਡੀ ਤੇ ਦੇਖ ਸਕਦੇ ਹੋ ਤੁਸੀਂ ਮੱਝ। ਤੇ ਇਹਦਾ ਬੱਚਾ ਮਗਰ ਹੈ ਨਾ, ਬੱਚਾ ਕੀ ਹੈ ਮਗਰ ਬਾਈ? ਕੱਟਾ ਵੀਰੇ। ਕੱਟਾ ਹੈਗਾ ਮਗਰ ਹਨਾ। ਨੀਲੀ ਰਾਵੀ ਦੀ ਆਹ ਮੱਝ ਖੜੀ ਆ ਧਨੌਲੇ, ਦੇਖ ਸਕਦੇ ਹੋ ਤੁਸੀਂ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ? ਛੇ ਸੱਤ ਦਿਨ ਹੋ ਗਏ ਸੂਈ ਨੂੰ। ਦੁੱਧ ਕਿੰਨਾ ਕੁ ਬਾਈ ਇਹਦੇ? ਤੇਰਾਂ ਕਿਲੋ ਦੁੱਧ ਆ ਇਹਦੇ। ਕੀ ਡਿਮਾਂਡ ਰੱਖਦੀ? ਇੱਕ ਲੱਖ ਪੰਜ ਹਜ਼ਾਰ ਰੁਪਇਆ ਡਿਮਾਂਡ ਆ ਬਾਈਆਂ ਦੀ ਹਨਾ। ਇੱਕ ਆਹ ਮੱਝ ਆ ਨੀਲੀ ਰਾਵੀ ਦੀ ਧਨੌਲਾ ਮੰਡੀ ਤੇ, ਇਸ ਤਰ੍ਹਾਂ ਦੀ ਤੁਸੀਂ ਦੇਖ ਸਕਦੇ ਹੋ ਚਾਰ ਸਪੇਰੋ ਹਨਾ। ਤੇ ਆਹ ਇਹਦਾ ਬੱਚਾ ਹੈਗਾ ਨਾਲ, ਸਿੰਗ ਮੂੰਹ ਮੱਥਾ ਤੁਸੀਂ ਚੈੱਕ ਕਰ ਸਕਦੇ ਹੋ। ਆਪਣੀ ਹੈ ਜੀ ਇਹ?
ਹਾਂਜੀ।
ਕੀ ਆ ਮਗਰ ਬੱਚਾ ਜੀ?
ਕੱਟਾ ਜੀ।
ਕੱਟਾ ਹੈ ਮਗਰ। ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
ਅੱਠ ਦਿਨ ਹੋ ਗਏ ਜੀ।
ਅੱਠ ਕੁ ਦਿਨ ਹੋ ਗਏ ਸੂਈ ਨੂੰ। ਦੁੱਧ ਪੰਦਰਾਂ ਕਿਲੋ ਦੁੱਧ ਆ ਜੀ।
ਦੁੱਧ ਪੰਦਰਾਂ ਕਿਲੋ ਜੀ।
ਕੀ ਡਿਮਾਂਡ ਰੱਖੀ ਹੈ ਜੀ?
ਮੁੱਲ ਤਾਂ ਡੇਢ ਲੱਖ ਆ ਜੀ।
ਡੇਢ ਲੱਖ ਰੁਪਇਆ ਡਿਮਾਂਡ ਆ ਬਾਈਆਂ ਦੀ ਹਨਾ। ਤੇ ਜੇ ਕੋਈ ਮੇਰਾ ਵੀਰ ਹੁੰਦਾ ਖਰੀਦਣ ਵਾਲਾ, ਲਓ ਜੀ ਇੱਕ ਆਹ ਮੱਝ ਨੂੰ ਕਰੋ ਚੈੱਕ ਹਨਾ, ਦੱਸੋ ਕਿਸ ਤਰ੍ਹਾਂ ਲੱਗੀ ਤੁਹਾਨੂੰ। ਥਣ ਲੇਵਾ ਚੱਡਾ ਜੋੜਾ ਤੁਸੀਂ ਚੈੱਕ ਕਰ ਸਕਦੇ ਹੋ। ਚਾਰ ਸਪੇਰੋਂ ਤੁਹਾਨੂੰ ਦਿਖਾਉਣੇ ਆ ਮੱਝ, ਸਤਾਈ ਦੀ ਮੰਡੀ ਤੇ ਇਹ ਖੜੀ ਹੈ। ਤੇ ਮੂੰਹ ਮੱਥਾ ਤੁਸੀਂ ਚੈੱਕ ਕਰ ਸਕਦੇ ਹੋ, ਚੰਗੀ ਸੋਹਣੀ ਸਜਾਈ ਵੀ ਮੱਝ ਹੈ। ਤੇ ਦੇਖ ਸਕਦੇ ਹੋ ਘੈਂਟ ਗੱਲਬਾਤ ਹੈ। ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਬਿੱਥੀ ਦੇ ਥਣ ਨੇ ਮੋਟੇ ਮੋਟੇ ਹਨਾ। ਤੇ ਬੱਚਾ ਵੀ ਤੁਹਾਨੂੰ ਇਹਦਾ ਦਿਖਾਉਣੇ ਆ। ਤੇ ਆਹ ਹੈਗਾ ਇਹਦੇ ਮਗਰ ਬੱਚਾ। ਕੀ ਆ, ਕੱਟਾ ਕੱਟੀ ਬਈ? ਕੱਟੀ, ਮਗਰ ਕੱਟੀ ਹੈ। ਦੇਖ ਸਕਦੇ ਹੋ, ਇੱਕ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਦੀ ਮੱਝ। ਤੇ ਧਨੌਲਾ ਸਤਾਈ ਦੀ ਮੰਡੀ ਤੇ ਜੀ ਇੱਕ ਚਾਲੀ ਡਿਮਾਂਡ ਬਾਈ ਜਾਂਦੀ। ਬਹੁਤਾ ਜੇ ਆਪਾਂ ਆਖੀਏ ਨਾ, ਧਨੌਲੇ ਸਤਾਈ ਦੀ ਮੰਡੀ ਤੇ ਜ਼ਿਆਦਾ ਪਸ਼ੂ ਆਏ ਨੇ ਬਿਲਕੁਲ ਨਹੀਂ, ਤੇ ਥੋੜ੍ਹੇ ਹੀ ਪਸ਼ੂ ਨੇ। ਬਾਕੀ ਜਿਵੇਂ ਗਿਆਰਾਂ ਦੀ ਮੰਡੀ ਤੇ ਪੂਰਾ ਇਕੱਠ ਹੁੰਦਾ, ਚੰਗੇ ਪਸ਼ੂ ਆਉਂਦੇ ਨੇ, ਪਰ ਅੱਜ ਸਤਾਈ ਦੀ ਮੰਡੀ ਤੇ ਥੋੜ੍ਹਾ ਜਿਹਾ ਡਾਊਨ ਹੀ ਹੈ। ਤੁਹਾਨੂੰ ਪਤਾ ਹੀ ਹੈ, ਇੱਕ ਤਾਂ ਕਿਸਾਨੀ ਧਰਨੇ ਦਾ ਕਰਕੇ ਹੋ ਜਾਂਦਾ ਹਨਾ, ਤੇ ਦੂਸਰੀ ਗੱਲ ਇੱਥੇ ਗਿਆਰਾਂ ਦੀ ਮੰਡੀ ਹੀ ਜ਼ਿਆਦਾ ਪਰਫੁੱਲ ਹੁੰਦੀ ਹੈ। ਇਹ ਹੈਗੀ ਹੈ ਜੀ ਧਨੌਲੇ ਦੀ ਮੰਡੀ, ਧਨੌਲੇ ਦੀ ਮੰਡੀ ਮਸ਼ਹੂਰ ਹੈ। ਆਹ ਜਿਹੜੀ ਤੁਸੀਂ ਖਾਲੀ ਜਗ੍ਹਾ ਇੱਧਰ ਦੇਖ ਸਕਦੇ ਹੋ ਨਾ, ਇਹ ਗਿਆਰਾਂ ਦੀ ਮੰਡੀ ਤੇ ਪੂਰੀ ਭਰੀ ਵੀ ਹੁੰਦੀ ਹੈ। ਜੋ ਵੀ ਤੁਸੀਂ ਦੇਖ ਸਕਦੇ ਹੋ ਆਹ ਖਾਲੀ ਜਗ੍ਹਾ, ਇਹ ਸਾਰੀ ਖਾਲੀ ਜਗ੍ਹਾ ਗਿਆਰਾਂ ਦੀ ਮੰਡੀ ਤੇ ਪੂਰੀ ਭਰੀ ਵੀ ਹੁੰਦੀ ਹੈ। ਅੱਜ ਹੈਗੀ ਆ ਸਤਾਈ ਦੀ ਮੰਡੀ। ਲੋ ਜੀ, ਕਾ ਮੱਝ ਹੋਈ ਆ ਪਾਸ ਧਨੌਲੇ ਦੀ ਮੰਡੀ ਤੇ, ਬਾਈ ਕਰ ਰਿਹਾ ਚੈੱਕ ਹਨਾ, ਧਾਰਾਂ ਧੂਰਾਂ ਮਾਰ ਕੇ ਦੇਖ ਸਕਦੇ ਹੋ ਤੁਸੀਂ। ਇਹ ਮੱਝ ਹੋਈ ਆ ਜੀ ਪਾਸ ਧਨੌਲੇ ਦੀ ਮੰਡੀ ਤੇ। ਇਸ ਤਰ੍ਹਾਂ ਜਿਹੜਾ ਮੇਰਾ ਵੀਰ ਕੋਈ ਵੀ ਮੱਝ ਖਰੀਦਦਾ ਤਾਂ ਚੈੱਕ ਕਰਕੇ ਥਣ ਥੁਣ ਹਨਾ ਦੇਖਦੇ ਨੇ। ਧਨੌਲਾ ਸਤਾਈ ਦੀ ਮੰਡੀ ਤੇ, ਧਨੌਲੇ ਸਤਾਈ ਦੀ ਮੰਡੀ ਤੇ ਤੁਸੀਂ ਦੇਖ ਸਕਦੇ ਹੋ ਨਾ ਕਿਸ ਤਰ੍ਹਾਂ ਦੇ ਜੋ ਪਸ਼ੂ ਆਏ ਨੇਗੇ, ਤੇ ਸਾਰੇ ਚੈੱਕ ਕਰ ਸਕਦੇ ਹੋ। ਤੁਹਾਨੂੰ ਦਿਖਾਉਣੇ ਹੁੰਦੇ ਹਰ ਇੱਕ ਵੀਡੀਓ ਦੇ ਵਿੱਚ। ਮਾਨਸਾ ਦੇ ਵਿੱਚ ਜਿਸ ਤਰ੍ਹਾਂ ਦੇ ਪਸ਼ੂ ਹੁੰਦੇ ਨੇ, ਇਸ ਤਰ੍ਹਾਂ ਦੇ ਹੀ ਪਸ਼ੂ ਅੱਜ ਧਨੌਲੇ ਮੰਡੀ ਦੇ ਵਿੱਚ ਪਹੁੰਚੇ ਨੇ ਹਨਾ। ਤੇ ਗਿਆਰਾਂ ਦੀ ਮੰਡੀ ਦੇ ਚੰਗੇ ਵਧੀਆ ਉੱਚੇ ਕੱਦ ਦੇ ਪਸ਼ੂ ਆਉਂਦੇ ਨੇ, ਪਰ ਅੱਜ ਸਤਾਈ ਦੀ ਮੰਡੀ ਹੈ ਜਿਹੜੀ, ਇਹ ਥੋੜ੍ਹੀ ਜਿਹੀ ਡਾਊਨ ਹੁੰਦੀ ਆ, ਇਸ ਕਰਕੇ ਇੱਥੇ ਇਸ ਤਰ੍ਹਾਂ ਦੇ ਪਸ਼ੂ ਨੇ। ਤੇ ਬਾਕੀ ਤੁਹਾਨੂੰ ਆਹ ਦੇਖ ਸਕਦੇ ਹੋ ਬੂਰੇ ਰੰਗ ਦੀ ਮੱਝ ਹਨਾ, ਇਸ ਤਰ੍ਹਾਂ ਦੇ ਪਸ਼ੂ ਹੀ ਪਹੁੰਚੇ ਨੇ ਸਤਾਈ ਦੀ ਮੰਡੀ ਤੇ। ਗਾਵਾਂ ਬਹੁਤ ਜ਼ਿਆਦਾ ਨੇਗੀਆਂ ਦੇਖਿਆ ਜਾਵੇ ਨਾ, ਤੁਹਾਨੂੰ ਪਹਿਲਾਂ ਵੀ ਦਿਖਾਈਆਂ ਸੀਗੀਆਂ। ਤੇ ਇਹ ਹੈ ਧਨੌਲੇ ਸਤਾਈ ਦੀ ਮੰਡੀ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਇੱਕ ਮੱਝ ਪਾਸ ਕਰ ਰਹੇ ਨੇ, ਚੈੱਕ ਕਰ ਰਹੇ ਨੇ ਮੇਰੇ ਵੀਰ, ਧਾਰਾਂ ਧੂਰਾਂ ਮਾਰ ਕੇ ਹਨਾ, ਦੁੱਧ ਚਿਉ ਰਿਹਾ ਪੂਰਾ। ਤੇ ਇਹ ਵੀ ਇਸ ਤਰ੍ਹਾਂ ਹੁੰਦੀਆਂ ਨੇ ਮੱਝਾਂ ਚੈੱਕ ਮੰਡੀ ਦੇ ਵਿੱਚ, ਜੋ ਖਰੀਦਦਾਰੀ ਕਰਦੇ ਨੇ ਪੂਰੀ ਤਸੱਲੀ ਨਾਲ ਚੈੱਕ ਕਰਕੇ ਲੈ ਕੇ ਜਾਂਦੇ ਨੇ। ਬਾਕੀ ਮੁੱਲਵਾੜੀ ਜੋ ਹੁੰਦਾ ਹਨਾ, ਉਹ ਮੌਕੇ ਤੇ ਜਿਸ ਤਰ੍ਹਾਂ ਦਾ ਵੀ ਬਣਦਾ। ਇਹ ਪਾਸ ਕਰ ਰਹੇ ਨੇ ਮੱਝ ਨੂੰ। ਮੰਡੀ ਦੇ ਵਿੱਚ ਮੱਝ ਦੀ ਚੈਕਿੰਗ ਹੈ ਨਾ, ਜੋ ਕਹਿੰਦੇ ਨੇ ਗੱਭਣ ਹੈ, ਫੰਡਰ ਹੈ, ਕਿੰਨੇ ਮਹੀਨੇ ਦੀ ਗੱਭਣ ਹੈ, ਉਸ ਤਰ੍ਹਾਂ ਦੀ ਦੇਖ ਸਕਦੇ ਹੋ। ਡਾਕਟਰ ਸਾਹਿਬ ਚੈਕਿੰਗ ਵੀ ਕਰ ਰਿਹਾ।
ਲਓ ਜੀ, ਦੇਖ ਸਕਦੇ ਹੋ ਮੰਡੀ ਦੇ ਵਿੱਚ ਹਨਾ, ਇਸ ਤਰ੍ਹਾਂ ਮੱਝਾਂ ਚੈੱਕ ਕਰਕੇ ਡਾਕਟਰ ਸਾਹਿਬ ਕਹਿੰਦੇ ਵੀ ਸਾਡੀ ਗਰੰਟੀ ਆ ਦੋ ਮਹੀਨੇ ਦੀ ਗੱਭਣ ਝੋਟੀ। ਤੇ ਮੰਡੀ ਦੇ ਵਿੱਚ ਚੈੱਕ ਕਰੀ ਹੈ ਨਾ, ਤੁਹਾਨੂੰ ਦਿਖਾਈ ਹੈ। ਤੇ ਇਸ ਤਰ੍ਹਾਂ ਇਹ ਮੱਝ ਨੂੰ ਕਰਿਆ ਚੈੱਕ ਜੀ, ਗੱਭਣ ਕਿੰਨੇ ਟਾਈਮ ਦੀ ਹੈ ਨਾ, ਇਹ ਦਿਖਾਈ ਜਾਂਦੀ ਹੈ। ਦੋ ਮਹੀਨੇ ਦੀ ਗੱਭਣ, ਡਾਕਟਰ ਸਾਹਿਬ ਕਹਿੰਦੇ ਵੀ ਮੇਰੀ ਤਸੱਲੀ ਹੈ, ਚੈੱਕ ਕਰੀ ਗਈ ਹੈ ਮੰਡੀ ਦੇ ਵਿੱਚ ਹੈ ਨਾ। ਇਸ ਤਰ੍ਹਾਂ ਜੋ ਵੀ ਪਸ਼ੂ ਨੂੰ ਖਰੀਦਦਾ ਤਾਂ ਚੈਕਿੰਗ ਵੀ ਕਰਵਾ ਸਕਦੇ ਆਪਾਂ ਮੰਡੀ ਦੇ ਵਿੱਚ, ਜਿਵੇਂ ਧਾਰਾਂ ਮਾਰ ਕੇ ਉਹਦੇ ਥਣ ਲੇਵਾ ਵਗੈਰਾ ਸਾਰਾ ਕੁਝ ਚੈੱਕ ਕਰਦੇ ਨੇ।
ਰਹਿਣ ਦੇ ਬਾਈ, ਨਹੀਂ ਨਹੀਂ ਆਪਾਂ ਨਹੀਂ ਮੰਨਦੇ ਯਾਰ।
ਓਏ ਫੜ ਲਾ ਪਾਵਾ ਤੇ।
ਨਹੀਂ ਬੜਾ ਲਾਈ ਜਾਂਦੇ ਆ। ਕੌਣ ਬੋਲਦਾ?